1006 ਘੰਟੇ ਚੱਲਿਆ ਹੋਇਆ।
ਸਿਰਫ 1006 ਘੰਟੇ ਚੱਲਿਆ ਹੋਇਆ। ਤੇ ਇਹਦੀ ਕੀ ਡਿਮਾਂਡ ਹੈ?
ਇਹਦੇ ਨਾਲ 680।
ਐ ਹਜੇ ਮਾਰਕਾ।
ਇਹਲੇ 80 ਪੈਸੇ ਨੇ।
ਪਿਛਲੇ 80 ਪੈਸੇ ਨੇ, ਮੂਰਲੇ ਦਾ ਮਾਰਕਾ ਹਜੇ ਢਿਹਾ ਨਹੀਂ। ਤੇ ਡਿੱਕ ਵਗੈਰਾ, ਸਿਸਟਮ ਵਗੈਰਾ ਨਾਲ ਹੀ ਦੇਣਾ ਆਪਾਂ ਸਾਰਾ ਕੁਝ।
ਸਾਰਾ ਕੁਝ।
ਲਿਆ ਹੋਊਗਾ ਟਰੈਕਟਰ ਨਵਾਂ ਹੀ ਲੱਗਦਾ।
825 ਘੰਟੇ ਚੱਲਿਆ।
831 ਘੰਟੇ, 55। ਆ ਲਿਫਾਫੇ ਲਫੂਫੇ ਹਜੇ ਚੰਗੇ ਲੱਗੇ ਪਏ ਨੇ।
ਬਰਨਾਲਾ ਨੰਬਰ।
ਲਓ ਜੀ ਸੱਜਣੋ, ਅੱਜ ਆਏ ਸੀ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਤੇ ਅੱਜ ਆਏ ਹੋਏ ਆ ਬਾਈ ਗੁਰਲਾਲ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿੰਨੇ ਟਰੈਕਟਰ ਨੇ ਅੱਜ ਆਪਾਂ ਦਿਖਾਉਣੇ?
ਹੈਗੇ ਸੱਤ ਨੇ ਵੀਰੇ।
ਸੱਤ ਟਰੈਕਟਰ। ਤੇ ਕਿੱਥੋਂ ਸ਼ੁਰੂ ਕਰੀਏ?
ਉਹ 9 ਤੋਂ ਕਰ ਲਓ।
ਤੇ ਸਵਰਾਜ 855, ਇਹ ਕਿੰਨਾ ਮਾਡਲ ਆ?
ਇਹ 9 ਮਾਡਲ ਆ ਜੀ।
2009 ਮਾਡਲ ਆ। ਟਾਇਰ ਵਗੈਰਾ ਚੰਗੇ ਨੇ, ਹੈਨਾ?
ਓਰੀਜਨਲ ਟਰੈਕਟਰ ਸਾਰਾ ਬਾਈ।
ਸਾਰਾ ਓਰੀਜਨਲ ਟਾਇਰ ਆ।
ਸਾਰਾ original।
ਟਰੈਕਟਰ ਟਾਇਰ ਚੰਗੇ ਨੇ, ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਵਧੀਆ ਸਾਫ਼ ਪਿਆ ਹੈਗਾ।
PTO reverse ਆ। ਰਿਵਰਸ PTO ਆ।
ਰਿਵਰਸ PTO ਆ। ਤੇ ਇਹਦੀ ਡਿਮਾਂਡ ਕੀ ਆ ਬਾਈ?
ਇਹ 3.5 ਦਾ ਦੇ ਦਾਂਗੇ ਬਾਈ।
3.5 ਦਾ ਦੇ ਦਾਂਗੇ, ਮਤਲਬ ਡਿਮਾਂਡ ਹੈਗੀ 3,85,000, 35,000 ਰੁਪਿਆ ਇਹਦੀ ਡਿਸਕਾਊਂਟ ਆ।
ਹਾਂਜੀ ਹਾਂਜੀ।
ਤੇ ਇੱਧਰ ਹੈਗਾ ਸਵਰਾਜ 963।
ਇਹ 20 ਮਾਡਲ ਹੈ।
ਇਹ 2020 ਮਾਡਲ ਆ।
ਫਸਟ ਪਾਰਟੀ ਦਾ।
ਫਸਟ ਪਾਰਟੀ ਦਾ।
1006 ਘੰਟੇ ਚੱਲਿਆ ਹੋਇਆ।
ਸਿਰਫ 1006 ਘੰਟੇ ਚੱਲਿਆ ਹੋਇਆ। ਤੇ ਇਹਦੀ ਕੀ ਡਿਮਾਂਡ ਹੈ?
ਇਹਦੇ ਨਾਲ 680 ਦਾ।
6,80,000 ਦਾ। ਤੇ ਉਹ ਆ ਗਿਆ HTM 65 ਬਾਈ।
65 ਬਾਈ।
ਇਹ ਸਾਰਾ ਟਰੈਕਟਰ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ।
ਟਾਇਰ ਨਵੇਂ ਨੇ ਹੈ? ਐ ਹਜੇ ਮਾਰਕਾ।
ਇਹਲੇ 80 ਪੈਸੇ ਨੇ।
ਪਿਛਲੇ 80 ਪੈਸੇ ਨੇ, ਮੂਰਲੇ ਦਾ ਮਾਰਕਾ ਹਜੇ ਢਿਹਾ ਨਹੀਂ। ਤੇ ਡਿੱਕ ਵਗੈਰਾ, ਸਿਸਟਮ ਵਗੈਰਾ ਨਾਲ ਹੀ ਦੇਣਾ ਆਪਾਂ ਸਾਰਾ ਕੁਝ।
ਇਹ 12 ਸਾਰਾ ਕੁਝ।
ਤੇ ਮਾਡਲ ਕਿੰਨਾ ਇਹ?
ਇਹ 12।
2012 ਮਾਡਲ ਆ। ਤੇ ਇਹਦੀ ਡਿਮਾਂਡ ਕੀ ਆ?
ਇਹਦਾ 4,65,000 ਦਾ।
4,65,000 ਦਾ। ਤੇ ਮੌਕੇ ਤੇ ਇਹਨਾਂ ਚ ਮਾਣ ਤਾਣ?
ਮਾਣ ਤਾਨ ਕਰ ਦਾਂਗੇ।
ਤੇ ਉਧਰ ਹੈਗਾ ਸਵਰਾਜ 855।
11 ਇਹ 11 ਮਾਡਲ ਹੈ।
ਤੇ ਇਹ ਕਿੰਨਾ ਮਾਡਲ ਆ ਬਾਈ? ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਇਹ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਆ। ਤੇ ਇਹਦੀ ਕੀ ਡਿਮਾਂਡ ਹੈ?
ਇਹਦਾ 390 ਦਾ।
3,90,000 ਰੁਪਏ ਦਾ। ਮੌਕੇ 'ਚ ਮਾਣ ਤਾਣ ਸਾਰੇ ਟਰੈਕਟਰਾਂ ਦੇ ਵਿੱਚ ਹੋ ਜਾਊਗਾ।
ਮਾਣ ਤਾਨ ਹੋ ਜਾਊ।
ਮਾਣ ਤਾਣ ਹੋ ਜਾਊਗਾ। ਇਹ ਟਰੈਕਟਰ ਸਾਰਾ ਓਰੀਜਨਲ ਸੀਲਡ ਹੈ?
ਓਰੀਜਨਲ, ਓਰੀਜਨਲ।
ਤੇ ਇੱਧਰ ਆ ਗਿਆ ਸਵਰਾਜ 855, ਇਹ ਕਿੰਨਾ ਮਾਡਲ ਹੈ?
ਇਹ 15 ਮਾਡਲ, 16 ਦੇ ਟਾਇਰਾਂ 'ਚ।
16 ਦੇ ਟਾਇਰਾਂ 'ਚ, 2015 ਮਾਡਲ ਆ।
15 ਦੇ 12ਵੇਂ ਮਹੀਨੇ ਦਾ।
15, ਮਤਲਬ 16 ਦੀ ਹੋ ਗਿਆ।
ਹਾਂ।
ਤੇ ਟਾਇਰ ਚੰਗੇ ਨੇ ਹੈ, ਨਵੇਂ ਪਏ ਨੇ।
ਟਾਇਰ 80 ਪਏ।
ਹੈਗੇ 90 ਪੈਸੇ। ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰਾ ਸਾਫ਼ ਪਿਆ, ਰਿੰਬਾਂ ਦਾ ਵੀ ਟਰੈਕਟਰ ਪੂਰਾ ਸਾਫ਼ ਹੈ।
ਚੰਗਾ ਟਰੈਕਟਰ।
ਤਾਂ ਮੂਹਰਲੇ ਵੀ ਟਾਇਰ ਹੈਗੇ ਨੇ ਨਵੇਂ, ਹਨਾ?
ਹੈਗੇ 80 85 ਪੈਸੇ ਟਾਇਰ।
80 ਪੈਸੇ। ਇਹਦੀ ਕੀ ਡਿਮਾਂਡ ਆ ਬਾਈ?
ਇਹਦਾ 535 ਦਾ।
5,35,000 ਦਾ। ਇੱਧਰ ਆ ਗਿਆ DI 75 Sonalika, ਇਹ ਕਿੰਨਾ ਮਾਡਲ ਆ?
ਸੋਨਾਲੀਕਾ 750।
ਸੋਨਾਲੀਕਾ 21 ਮਾਡਲ।
21 ਮਾਡਲ।
ਇਹ ਕਿੰਨਾ ਕੁ ਚੱਲਿਆ ਹੋਊਗਾ? ਟਰੈਕਟਰ ਨਵਾਂ ਹੀ ਲੱਗਦਾ।
825 ਘੰਟੇ ਚੱਲਿਆ।
831 ਘੰਟੇ, 55। ਆ ਲਿਫਾਫੇ ਲਫੂਫੇ ਹਜੇ ਚੰਗੇ ਲੱਗੇ ਪਏ ਨੇ।
ਬਰਨਾਲਾ ਨੰਬਰ ਹੈ।
ਬਰਨਾਲਾ ਨੰਬਰ ਆ। ਇਹ ਵੀ ਫਸਟ ਪਾਰਟੀ?
ਫਸਟ ਪਾਰਟੀ ਦਾ।
ਤੇ ਇਹਦੀ ਕੀ ਡਿਮਾਂਡ ਆ?
ਇਹ 535 ਦਾ।
535 ਦਾ। ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਆ। ਤੇ ਆਹ ਹੁੱਕ ਦੇਖੋ, ਮਤਲਬ ਐਨ ਮਤਲਬ ਘੱਟ ਹੀ ਹੈ, ਕੋਈ ਵੀ ਹੋ ਨਹੀਂ ਹੈਗੀ। ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦੇ। ਤੇ ਬਾਈ ਆਹ ਜਿਹੜਾ ਸਟੈਂਡਰਡ?
ਇਹ 6 ਮਾਡਲ ਹੈ।
ਇਹ ਪੰਜਾਬ ਨੰਬਰ?
ਪੰਜਾਬ।
ਪੰਜਾਬ 6 ਮਾਡਲ।
ਸਾਰਾ ਓਰੀਜਨਲ ਹੈ ਵੀ ਟਰੈਕਟਰ।
ਸਾਰਾ ਓਰੀਜਨਲ ਆ। ਇਹਦੀ ਕੀ ਡਿਮਾਂਡ ਆ ਬਾਈ?
ਇਹ 2.5 ਲੱਖ ਦਾ।
ਸਿਰਫ 2.5 ਲੱਖ ਦਾ। ਤੇ ਇੱਕ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ?
99152।
9951।
75331।
75331। ਬਾਕੀ ਜਿਹੜਾ ਮੋਬਾਈਲ ਨੰਬਰ ਆ ਬਾਈ ਦਾ ਟਾਈਟਲ ਚ ਪਾਇਆ ਹੋਇਆ। ਅੱਜ ਤਾਂ ਬਾਈ ਤੁਸੀਂ ਹੈਗੇ ਸੀ ਮੰਡੀ 'ਚ, ਉੱਦਾਂ ਫਿਰ ਤੁਹਾਨੂੰ ਕਿੱਥੇ ਮਿਲਣ?
ਸਵੇਰੇ ਪਿੰਡ ਹੀ ਆ ਮੇਰੇ, ਫਰਵਾਹੀ।
ਫਰਵਾਹੀ ਪਿੰਡ ਆ ਬਾਈ ਦਾ, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਇਹਨਾਂ ਦੇ ਵਿੱਚੋਂ, ਤਾਂ ਮੌਕੇ ਤੇ ਜਿਹੜਾ ਮਾਣ ਤਾਨ ਹੋ ਜਾਊਗਾ। ਸਾਰੇ ਪੰਜਾਬ ਨੰਬਰ ਟਰੈਕਟਰ ਨੇ, ਤਾਂ ਕਰ ਲਿਓ ਸੰਪਰਕ, ਨੰਬਰ ਟਾਈਟਲ ਤੇ ਪਾਇਆ ਹੋਇਆ ਹੈਗਾ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ।